ਸੁਪਰੀਮ ਕੋਰਟ ਵਿੱਚ ਕੇਸ ਦਾਇਰ ਕਰਾਂਗੇ ਕਿ ਪ੍ਰਧਾਨ ਮੰਤਰੀ ਤੇ ਦਫਾ ਲਾ ਕੇ 302 ਲੱਗੇ ਜਾਂ 307 ਲੱਗੇ ਤੇ ਇਹਨੂੰ ਗ੍ਰਿਫਤਾਰ ਕਰੋ। ਉਹ ਤੁਹਾਡਾ ਬੇੜਾ ਗਰਕ ਹੋ ਜਾਏ, ਕਿਸਾਨ ਜਥੇਬੰਦੀਆਂ ਦੇ ਬਣਾ ਕੇ ਲੀਡਰ ਤੇ ਬਣ ਗਏ, ਅਖਬਾਰਾਂ 'ਚ ਆ ਗਏ, ਟੈਲੀਵਿਜ਼ਨ 'ਚ ਤੁਹਾਡੀਆਂ ਫੋਟੋ ਆ ਗਈਆਂ, ਤੇ ਇੱਥੇ ਆਣ ਕੇ ਸਾਰੇ ਇਕੱਠੇ ਹੋਵੋ ਤੇ ਇੱਕ ਨਾਅਰਾ ਮਾਰੋ ਜਿਹੜਾ ਤੁਸਾਂ ਸੰਯੁਕਤ ਕਿਸਾਨ ਮੋਰਚਾ ਬਣਾਇਆ, ਸਾਰੇ ਇਕੱਠੇ ਹੋ ਜਾਓ, ਆਖੋ ਇਲੈਕਸ਼ਨ ਵੀ ਛੱਡੇ, ਸਾਰਾ ਕੁਝ ਅਸਾਂ ਤਿਆਗ ਕਰ ਦਿੱਤਾ ਤੇ ਅਸੀਂ ਸਰਕਾਰ ਤੇ ਰਲ ਕੇ ਦਬਾਅ ਬਣਾਉਣਾ ਹੈ।
ਸਾਡੇ ਨਾਲ ਖੜੇ ਹਨ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਪ੍ਰਧਾਨ ਜਗਜੀਤ ਸਿੰਘ ਝੀਂਡਾ ਜੀ। ਗੱਲ ਕਰਦੇ ਹਾਂ ਇਹਨਾਂ ਦੇ ਨਾਲ। ਪ੍ਰਧਾਨ ਜੀ, ਜਗਜੀਤ ਸਿੰਘ ਡੱਲੇਵਾਲ ਦੀ ਜਿਹੜੀ ਸਿਹਤ ਆ ਬਹੁਤ ਨਾਜ਼ੁਕ ਹੋ ਚੁੱਕੀ ਆ, ਤੁਸੀਂ ਉਹਨਾਂ ਦੇ ਨਾਲ ਮੁਲਾਕਾਤ ਕਰਨ ਵਾਸਤੇ ਆਏ ਆ, ਕੋਈ ਗੱਲਬਾਤ ਹੋਈ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪਣੇ ਮਹਾਨ ਕਿਸਾਨ ਨੂੰ ਹੁਣੇ ਹੀ ਉਹਨਾਂ ਦੇ ਦਰਸ਼ਨ ਕਰਕੇ ਆਇਆ ਵਾਂ। ਮੇਰੇ ਮੂੰਹੋਂ ਵੀ ਨਹੀਂ ਗੱਲ ਨਿਕਲ ਰਹੀ ਕਿਉਂਕਿ ਮਨ ਬਹੁਤ ਭਰਿਆ ਹੈ ਤੇ ਉਹਨਾਂ ਦੀ ਹਾਲਾਤ ਵੇਖ ਕੇ ਹੋਰ ਮਨ ਬਹੁਤ ਦੁਖੀ ਹੋਇਆ ਹੈ ਕਿ ਸਾਡਾ ਕਿਸਾਨ ਇਸ ਪ੍ਰਧਾਨ ਮੰਤਰੀ ਦੇ ਵਾਅਦੇ ਤੋਂ ਮੁੱਕਰਨ ਕਰਕੇ ਅੱਜ ਉਹ ਮੌਤ ਤੇ ਜ਼ਿੰਦਗੀ ਦੀ ਲੜਾਈ ਲੜ ਰਹੇ ਨੇ। ਆਵਾਜ਼ ਉਹਨਾਂ ਦੀ ਨਿਕਲ ਨਹੀਂ ਰਹੀ, ਇਸ ਪੋਜੀਸ਼ਨ ਵਿੱਚ ਨੇ। ਹੱਥ ਦਾ ਇਸ਼ਾਰਾ ਵੀ ਉਹਨਾਂ ਵਾਸਤੇ ਬਹੁਤ ਮੁਸ਼ਕਲ ਹੋ ਰਿਹਾ ਹੈ ਕਿਉਂਕਿ ਸਾਰੇ ਹਿੰਦੁਸਤਾਨ ਦੇ ਵੱਡੇ ਵੱਡੇ ਲੀਡਰ, ਰਾਜਨੀਤਿਕ ਪਾਰਟੀਆਂ ਦੇ ਲੀਡਰ, ਕਿਸਾਨੀ ਦੇ ਲੀਡਰ, ਸਿੱਖ ਲੀਡਰ, ਸਾਰੇ ਉਹਨਾਂ ਦੇ ਦਰਸ਼ਨ ਕਰਨ ਵਾਸਤੇ ਪਹੁੰਚ ਰਹੇ ਨੇ, ਪਰ ਉਹ ਆਏ ਆਪਣੇ ਜਿਹੜੇ ਕੌਮ ਦੇ ਜਾਂ ਰਾਜਨੀਤਿਕ ਨੇ, ਉਹਨਾਂ ਦਾ ਪੂਰੀ ਤਰ੍ਹਾਂ ਧੰਨਵਾਦ ਵੀ ਕਰਨ ਦੀ ਸਥਿਤੀ ਵਿੱਚ ਨਹੀਂ। ਇਹਦੇ ਜ਼ਿੰਮੇਵਾਰ ਮੈਂ ਸਮਝਦਾ ਕਿ ਸਾਡੇ ਪ੍ਰਧਾਨ ਮੰਤਰੀ ਨੇ, ਜਿਨ੍ਹਾਂ 13 ਮਹੀਨੇ ਸੰਘਰਸ਼ ਚੱਲਣ ਵਾਲਾ ਦਿੱਲੀ ਤੋਂ ਇਸ ਧੋਖੇ ਨਾਲ ਉਠਾ ਦਿੱਤਾ ਕਿ ਮੈਂ ਕਿਸਾਨਾਂ ਨੂੰ ਸਮਝਣ ਵਿੱਚ ਤੇ ਸਮਝਾਉਣ ਵਿੱਚ ਮੇਰੀ ਕਿਤੇ ਕਮੀ ਰਹੀ ਹੈ, ਕਿਸਾਨ ਸੱਚੇ ਨੇ, ਉਹਨਾਂ ਦੀਆਂ ਮੰਗਾਂ ਸੱਚੀਆਂ ਨੇ ਤੇ ਮੈਂ ਕਿਸਾਨਾਂ ਨੂੰ ਧਿਆਨ ਵਿੱਚ ਰੱਖ ਕੇ ਉਹਨਾਂ ਦੀਆਂ ਸਾਰੀਆਂ ਮੰਗਾਂ ਪੂਰਨ ਕਰਨਾ ਵਾਂ ਤੇ ਕਿਸਾਨ ਆਪਣੇ ਘਰਾਂ ਨੂੰ ਜਾਣ ਤੇ ਆਪਣੇ ਬੱਚਿਆਂ 'ਚ ਜਾਣ। ਕਿਸਾਨ ਪ੍ਰਧਾਨ ਮੰਤਰੀ ਦੀ ਗੱਲ ਤੇ ਵਿਸ਼ਵਾਸ ਕਰ ਗਏ ਕਿਉਂਕਿ ਹਿੰਦੁਸਤਾਨ ਦੇ ਵਿੱਚ ਸਭ ਤੋਂ ਵੱਡੀ ਪਾਵਰ ਡੈਮੋਕ੍ਰੇਸੀ ਵਿੱਚ ਪ੍ਰਧਾਨ ਮੰਤਰੀ ਕੋਲ ਹੁੰਦੀ ਹੈ ਤੇ ਉਹਨੇ ਆਸ਼ਵਾਸਨ ਦਿੱਤਾ ਕਿ ਪਹਿਲੇ ਪਾਰਲੀਮੈਂਟ ਦੇ ਇਜਲਾਸ ਦੇ ਵਿੱਚ ਮੈਂ ਕਿਸਾਨਾਂ ਦੀਆਂ ਜਿਹੜੀਆਂ ਸਾਰੀਆਂ ਮੰਗਾਂ ਨੇ ਉਹਦਾ ਕਾਨੂੰਨ ਬਣਵਾ ਦਿਆਂਗਾ। ਪਰ ਕਿੰਨੇ ਸਾਲ ਗੁਜ਼ਰਨ ਤੋਂ ਬਾਅਦ ਵੀ ਸਰਕਾਰ ਦੁਬਾਰਾ ਬਣ ਗਈ ਤੇ ਅੱਜ ਤੱਕ ਫਿਰ ਵੀ ਉਹ ਜਿਹੜੀ ਮੰਗ, ਜਿਹੜਾ ਵਾਅਦਾ ਪ੍ਰਧਾਨ ਮੰਤਰੀ ਨੇ ਕੀਤਾ ਸੀ, ਉਹ ਪੂਰਾ ਨਹੀਂ ਕੀਤਾ। ਕਿੰਨੇ ਮਹੀਨੇ ਇੱਥੇ ਸੰਘਰਸ਼ ਚੱਲਿਆ ਡੱਲੇਵਾਲ ਸਾਹਿਬ ਦੀ ਅਧਿਅਕਸ਼ਤਾ ਵਿੱਚ। ਅਖੀਰ ਜਿਸ ਵੇਲੇ ਉਹਨਾਂ ਕਿਹਾ ਕਿ ਸਰਕਾਰ ਟਸ ਤੋਂ ਮਸ ਨਹੀਂ ਹੋ ਰਹੀ, ਆਪਣੇ ਵਾਅਦੇ ਤੋਂ ਭੱਜ ਰਹੀ ਹੈ, ਕਾਨੂੰਨ ਲਿਆ ਨਹੀਂ ਰਹੇ ਇਹ ਪਾਰਲੀਮੈਂਟ ਦੇ ਵਿੱਚ, ਤੇ ਉਹਨਾਂ ਸਿਰ ਧੜ ਦੀ ਬਾਜੀ ਲਾਉਣ ਦਾ ਫੈਸਲਾ ਕਰ ਲਿਆ ਹਿੰਦੁਸਤਾਨ ਦੇ ਕਿਸਾਨਾਂ ਵਾਸਤੇ। ਅੱਜ ਉਹ
ਹਾਂਜੀ।
ਅੱਜ ਉਹ ਮੌਤ ਤੇ ਜ਼ਿੰਦਗੀ ਲੜਾਈ ਲੜ ਰਹੇ ਨੇ। ਮੈਂ ਸਾਰੇ ਕਿਸਾਨਾਂ ਨੂੰ ਅਪੀਲ ਕਰਾਂਗਾ ਕਿ ਕਿਸਾਨ ਭਰਾਵੋ, ਜੇ ਇੱਥੇ ਨਹੀਂ ਆ ਸਕਦੇ ਤੇ ਸਾਰੇ ਹਿੰਦੁਸਤਾਨ ਦੇ ਵਿੱਚ ਇੰਨਾ ਐਜੀਟੇਸ਼ਨ ਵੱਡਾ ਖੜ੍ਹਾ ਕਰ ਦਿਓ ਕਿ ਪ੍ਰਧਾਨ ਮੰਤਰੀ ਨੂੰ ਗੋਡੇ ਟੇਕਣੇ ਪੈਣ। ਅੱਜ ਕਿਸਾਨ ਆਪਣੇ ਵਾਸਤੇ ਨਹੀਂ, ਅੱਜ ਕਿਸਾਨੀ ਵਾਸਤੇ ਲੜ ਰਿਹਾ ਹੈ। ਤੇ ਜੇ ਕਿਤੇ ਸਾਡੇ ਇਸ ਮਹਾਨ ਕਿਸਾਨ ਨੂੰ ਸਰੀਰਕ ਤੌਰ ਤੇ ਨੁਕਸਾਨ ਹੁੰਦਾ ਹੈ ਤੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਸੁਪਰੀਮ ਕੋਰਟ ਜਾਏਗੀ ਤੇ ਜਿਹੜੀ ਇਹਦੇ ਤੇ ਦਫਾ ਲੱਗਦੀ ਹੈ, 307 ਲੱਗੇ ਜਾਂ 302 ਲੱਗੇ, ਅਸੀਂ ਸਮਝਦੇ ਹਾਂ ਜੇ ਸਰੀਰਕ ਨੁਕਸਾਨ ਹੁੰਦਾ ਹੈ ਤੇ ਪ੍ਰਧਾਨ ਮੰਤਰੀ ਦੇ ਵਾਅਦਾ ਖਿਲਾਫੀ ਕਰਕੇ ਹੋਣਾ ਹੈ। ਇਹਦੇ ਜ਼ਿੰਮੇਵਾਰ ਪ੍ਰਧਾਨ ਮੰਤਰੀ ਦੇਸ਼ ਦਾ, ਤੇ ਸੁਪਰੀਮ ਕੋਰਟ ਵਿੱਚ ਕੇਸ ਦਾਇਰ ਕਰਾਂਗੇ ਕਿ ਪ੍ਰਧਾਨ ਮੰਤਰੀ ਤੇ ਦਫਾ ਲਾ ਕੇ 302 ਲੱਗੇ ਜਾਂ 307 ਲੱਗੇ ਤੇ ਇਹਨੂੰ ਗ੍ਰਿਫਤਾਰ ਕਰੋ।
ਮੈਂ ਪਿਛਲੇ 10 ਮਹੀਨਿਆਂ ਤੋਂ ਇੱਥੇ ਕਿਸਾਨੀ ਅੰਦੋਲਨ ਆ ਜਿਹੜਾ ਕਵਰ ਕਰ ਰਿਹਾ। ਮੇਰੇ ਨਾਲ ਕਈ ਵਾਰ ਪਹਿਲਾਂ ਜਗਜੀਤ ਸਿੰਘ ਡੱਲੇਵਾਲ ਦੀ ਜਿਹੜੀ ਗੱਲ ਹੋਈ ਅੰਦੋਲਨ ਨੂੰ ਲੈ ਕੇ, ਸਰਕਾਰ ਵੱਲੋਂ ਮੰਗਾਂ ਮੰਨੀਆਂ ਜਾਣ ਨੂੰ ਲੈ ਕੇ, ਪ੍ਰਧਾਨ ਜੀ ਇਹ ਗੱਲ ਕਹਿੰਦੇ ਸੀ, ਬਲਵਿੰਦਰ, ਹੋ ਸਕਦਾ ਇਸ ਤਰ੍ਹਾਂ ਸਰਕਾਰ ਨਾ ਸੁਣੇ, ਲੱਗਦਾ ਹੁਣ ਕੁਰਬਾਨੀਆਂ ਦੇਣੀਆਂ ਪੈਣਗੀਆਂ। ਮੈਨੂੰ ਇਹ ਜਾਪ ਰਿਹਾ ਵੀ ਉਹ ਪ੍ਰਧਾਨ ਜੀ ਪਿਛਲੇ ਲੰਮੇ ਸਮੇਂ ਤੋਂ ਹੀ ਮਾਨਸਿਕ ਤੌਰ ਤੇ ਹੀ ਤਿਆਰ ਹੋ ਚੁੱਕੇ ਸੀਗੇ ਵੀ ਸਰਕਾਰ ਨੇ ਇਸ ਤਰ੍ਹਾਂ ਨਹੀਂ ਸੁਣਨਾ, ਮੈਨੂੰ ਖੁਦ ਨੂੰ ਤਿਆਰ ਹੋਣਾ ਪੈਣਾ ਕੁਰਬਾਨੀ ਦੇਣ ਵਾਸਤੇ।
ਇਸ ਤਰ੍ਹਾਂ ਜੀ ਵੇਖੋ, ਸਾਰੀ ਉਮਰ ਉਹਨਾਂ ਕਿਸਾਨੀ ਦੀ ਲੜਾਈ ਲੜੀ ਹੈ। ਜਿਹੜਾ ਬੰਦਾ ਸਾਰੀ ਉਮਰ ਸੰਘਰਸ਼ ਵਿੱਚ ਰਹਿੰਦਾ ਹੈ, ਉਹਨੇ ਸਰਕਾਰਾਂ ਦੇ ਨਾਲ ਸਾਰੇ ਹਾਲਾਤ ਵੇਖੇ ਹੁੰਦੇ ਨੇ। ਉਹਨਾਂ ਨੂੰ ਕਿਸਾਨਾਂ ਦੀ, ਸਰਕਾਰਾਂ ਦੀ ਪ੍ਰਵਿਰਤੀ ਦਾ ਪਤਾ ਹੁੰਦਾ ਹੈ ਵੀ ਸਰਕਾਰਾਂ ਕਿੱਡੀਆਂ ਜ਼ਾਲਮਾਂ ਹੁੰਦੀਆਂ ਨੇ। ਵੋਟਾਂ ਲੈਣ ਵਾਸਤੇ ਉਹਨਾਂ ਦੇ ਕੁਝ ਹੋਰ ਵਾਅਦੇ ਹੁੰਦੇ ਨੇ, ਜਦੋਂ ਸੱਤਾ 'ਚ ਆ ਜਾਂਦੇ ਨੇ ਤੇ ਅੱਖਾਂ ਫੇਰ ਜਾਂਦੇ ਨੇ। ਇਹ ਚੀਜ਼ ਤੋਂ ਡੱਲੇਵਾਲ ਸਾਹਿਬ ਪੂਰੀ ਤਰ੍ਹਾਂ ਜਾਣੂ ਸਨ ਕਿ ਉਹਨਾਂ ਨੇ ਸਾਰੀ ਜ਼ਿੰਦਗੀ ਸੰਘਰਸ਼ ਦੇ ਵਿੱਚ ਕੱਢੀ ਸੀ। ਇਹ ਉਹਨਾਂ ਨੂੰ ਪੂਰਾ ਗਿਆਨ ਸੀ ਵੀ ਸਾਡੀਆਂ ਮੰਗਾਂ ਨਿਰੇ ਧਰਨੇ ਦੇਣ ਦਾ ਨਾਲ ਨਹੀਂ ਚੱਲਣੀਆਂ, ਚੱਲਣੀਆਂ ਨੇ ਤੇ ਕੁਰਬਾਨੀ ਦਿੱਤੀਆਂ ਚੱਲਣੀਆਂ ਨੇ। ਤੇ ਮੈਂ ਇਹਦੇ ਨਾਲ ਨਾਲ ਇੱਕ ਗੱਲ ਸਾਰੇ ਕਿਸਾਨ ਦੂਜੀਆਂ ਜਥੇਬੰਦੀਆਂ ਨੂੰ ਵੀ ਕਹਾਂਗਾ, ਇਹ ਚੌਧਰ ਵਾਸਤੇ ਕਿਸਾਨੀ ਦੀਆਂ ਜਥੇਬੰਦੀਆਂ ਨਾ ਬਣਾਓ। ਕੋਈ ਕਿਸਾਨ ਇਲੈਕਸ਼ਨ ਲੜ ਰਿਹਾ ਜਥੇਬੰਦੀ, ਕੋਈ ਆਪਣੀ ਚੌਧਰ ਵਾਸਤੇ, ਕੋਈ ਪੈਸੇ ਇਕੱਠੇ ਕਰਨ ਵਾਸਤੇ, ਉਹ ਤੁਹਾਡਾ ਬੇੜਾ ਗਰਕ ਹੋ ਜਾਏ। ਕਿਸਾਨ ਜਥੇਬੰਦੀਆਂ ਦੇ ਬਣਾ ਕੇ ਲੀਡਰ ਤੇ ਬਣ ਗਏ, ਅਖਬਾਰਾਂ 'ਚ ਆ ਗਏ, ਟੈਲੀਵਿਜ਼ਨ 'ਚ ਤੁਹਾਡੀਆਂ ਫੋਟੋ ਆ ਗਈਆਂ, ਤੇ ਇੱਥੇ ਆਣ ਕੇ ਸਾਰੇ ਇਕੱਠੇ ਹੋਵੋ ਤੇ ਇੱਕ ਨਾਅਰਾ ਮਾਰੋ ਜਿਹੜਾ ਤੁਸੀਂ ਸੰਯੁਕਤ ਕਿਸਾਨ ਮੋਰਚਾ ਬਣਾਇਆ, ਸਾਰੇ ਇਕੱਠੇ ਹੋ ਜਾਓ, ਆਖੋ ਇਲੈਕਸ਼ਨ ਵੀ ਛੱਡੇ, ਸਾਰਾ ਕੁਝ ਅਸਾਂ ਤਿਆਗ ਕਰ ਦਿੱਤਾ ਤੇ ਅਸੀਂ ਸਰਕਾਰ ਤੇ ਰਲ ਕੇ ਦਬਾਅ ਬਣਾਉਣਾ ਹੈ ਤੇ ਆਪਣੇ ਕਿਸਾਨ ਦੀ ਆਣ ਕੇ ਇੱਥੇ ਜਿੰਦ ਬਚਾ ਲਓ। ਇਸ ਕਿਸਾਨ ਦੀ ਬਹੁਤ ਵੱਡੀ ਲੋੜ ਹੈ ਸਾਨੂੰ।